ਸਤਾਰਾਂ ਹਜ਼ਾਰ ਜੋੜੀ ਦਾ ਸਤਾਰਾਂ।
ਹੈਂ
ਲਓ ਵੀ ਆਹ ਜੋੜੀ ਦਾ ਸੌਦਾ ਚੱਲਦਾ, ਘੋਨੀ ਬੱਕਰੀ ਤੇ ਕਾਲਾ ਕਹਿਰਾ ਬੱਕਰਾ।
ਬਾਰਾਂ
ਢੇਰੀਆਂ ਪਾ ਕੇ ਆਵਾਂਗੇ ਕਿ ਅਸੀਂ ਖੜਨੇ ਗਿਆ।
ਮੈਂ
ਕੀ ਮੰਗਿਆ ਬਾਈ ਜੀ?
ਸਤਾਰਾਂ ਹਜ਼ਾਰ ਰੁਪਏ ਮੰਗਿਆ ਜੀ।
ਕੁਰਸੀ ਤੇ ਆਇਆ,
ਸਤਾਰਾਂ ਹਜ਼ਾਰ।
ਹਾਂਜੀ।
ਇੱਥੇ ਆਇਆ।
ਲੈ ਤਾਂ ਤੈਨੂੰ ਸੁਣਾ ਬੂਆ।
ਇਹ ਇਹ ਫੇਰ ਫੇਰ ਜੇ ਫਰਜੂਗਾ।
ਆ ਜਾ ਆ ਜਾ, ਕੋਈ ਸੌਦਾ ਇੱਥੇ ਕਰਨਾ ਤੂੰ।
ਦਸ ਦਸ
ਲਓ ਵੀ ਗਿਆਰਾਂ ਹਜ਼ਾਰ ਦੇ ਮੰਗਿਆ ਭੁੱਟੋ ਨੇ ਦੋ ਨਗ। ਜਾਇਜ਼ ਮੰਗ ਭੁੱਟੋ ਯਾਰ, ਧੱਕਾ ਨਾ ਕਰ।
ਇਹ ਆ ਦਸ ਕਿਲੋ, ਬਾਰਾਂ ਕਿਲੋ, ਬਾਈ ਕਿਲੋ ਮੀਟ ਆ। ਬੋਡੀ ਬੱਕਰੀ ਹੈ,
ਆ ਉਹ ਘੱਟ ਦੱਸੀ ਇਹਨਾਂ ਤੋਂ।
ਬੋਡੀ ਬੱਕਰੀ ਹੈ।
ਛੱਡ ਦੇ, ਬੋਡੀ ਦਾ ਰਹਿਣ ਦੇ, ਲੈ ਲੈ ਲੈ। ਅਕ ਮੰਗ ਕੋਈ ਮੰਗਣੇ ਦਾ ਤੇਰੇ ਕੋਲ ਤੇਰੀ ਕਿਤਰਾ ਬੋਣੀ ਕਰਾਈਏ ਤੇਰੀ ਤੇਰੀ ਬੋਣੀ ਕਰਾਵਾਂ ਧਰਮ ਨਾਲ ਜੇ ਮੰਗ ਆ ਨਾ ਮੰਗ ਲੈ ਪੁੱਟੋ ਐ।
ਬੋਡੀ ਤੇਰੇ ਵਾਲੀ ਵੀ ਹੈ, ਤੇਰੇ ਵਾਲੀ ਵੀ ਰਹਿੰਦੀ ਹੈ। ਹਾਂ, ਚਲਾ ਪੈਸੇ ਮੈਂ ਲੈ ਕੇ ਨਹੀਂ ਆਇਆ।
ਨਾ ਦੇ ਪੈਸੇ, ਪੈਸੇ ਤਾਂ ਮੈਂ ਦੇ ਦੂੰ ਤੇਰੇ ਪੈਸੇ ਨਹੀਂ ਕਿੱਧਰ ਜਾਂਦੇ ਤੇਰੇ, ਇੰਨੇ ਲੋਟ ਨਾ ਦੀ ਆਈ ਇਕੱਲਾ ਹੀ ਬਹੁਤ ਹੈ। ਹਾਂ ਬਾਈ ਵਿਚਾਰੇ ਲੈ ਪੁੱਟੋ, ਇੱਕ ਵਾਰ ਮੰਗ ਲੈ, ਪਾਣੀ 'ਚ ਮਧਾਣੀ ਨਾ ਪਾ।
ਆ ਗਿਆ ਬਸ।
ਬਸ ਤੂੰ ਹੀ ਮੁਕਾ ਦੇ।
ਸਾਢੇ ਗਿਆਰਾਂ ਹਜ਼ਾਰ।
ਆ ਪੁੱਟੋ ਨਹੀਂ ਆਉਣੇ, ਪੁੱਟੋ ਕਿਹੜਾ ਤੈਨੂੰ ਦੇ ਦੂਗਾ ਕੋਈ ਅੱਗੇ ਉਹ ਲਿਹਾਜ਼ ਵਾਲੇ ਬੰਦੇ ਆ ਆਪਣੇ।
ਵੇਖੀ ਵੇਖੀ ਵੇਖੀ,
ਬਾਰਾਂ ਦੀਆਂ ਹੋ ਗਈਆਂ ਯਾਰ, ਜਾ ਯਾਰ।
ਕਿਉਂ ਵੀ ਬਾਰਾਂ ਹੈਂ
ਫੜਾ ਯਾਰ।
ਜਾ ਹੋ ਗਈ।
ਕਿੰਨੇ ਦੇ ਕਹਿਣਾ? ਹਾਂ ਨਾ
ਹਜ਼ਾਰ ਘੱਟ ਦੇ ਦੇ।
ਸਤਾਰਾਂ ਤੋਂ। ਉਹ ਯਾਰ ਜਾਇਜ਼ ਕਰਾ ਯਾਰ, ਕਰਦੇ ਕਰਦੇ ਯਾਰ।
ਲੈ ਯਾਰ, ਮੈਂ ਤਾਂ ਕਰਦਾ, ਕਰ ਹੱਥ,
ਉਹ ਨਹੀਂ, ਮੈਂ ਬੋਲਿਆ ਹੀ, ਮੈਂ ਕਿਹਾ ਦੋ ਕਿਲੋ ਤਾਂ ਮੈਂ ਪੰਜ ਬੋਲਿਆ।
ਉਹ ਕਰ ਹੱਥ ਬਾਲਾ ਚੋੜਾ ਭਾਰਾ ਨਾ ਹੋਈ ਪਤਾ ਦੇਊਗਾ ਕਿ ਨਹੀਂ ਮੰਨੂਗਾ।
ਉਹ ਜਾਣ ਦੇ, ਹਿਸਾਬ ਨਾਲ ਹੀ ਪਾਵਾਂਗੇ, ਬਾਹਲੇ ਨਹੀਂ ਪਾਉਂਦੇ। ਇੱਕ ਪੰਜ ਸੌ ਦਾ ਨੋਟ ਹੋਰ ਪਾ ਦੇ।
ਨਹੀਂ ਬਾਈ ਨੂੰ
ਫੜ ਜਾ ਯਾਰ, ਉਰਾ ਕਰ ਪੁੱਟਾ। ਨਹੀਂ ਮਾਰਦਾ ਮੈਂ, ਨਹੀਂ
ਨਹੀਂ ਲਾਉਣੇ, ਨਹੀਂ ਲਾਉਣੇ ਬਾਈ।
ਚੱਲ ਰਹਿਣ ਦੇ ਯਾਰ,
ਮੈਂ ਨਹੀਂ ਕਰਦਾ ਉੱਤੇ। ਉਰਾ ਫੜਾ, ਉਰਾ ਫੜਾ, ਆ ਲੈ ਫੜ।
ਓਏ ਇੰਨੀ ਵਾਟੋ ਆਪਣੇ ਕੋਲੇ ਚੱਲ ਕੇ ਆਇਆ ਮਾਨਤਾਨ ਨਾਲ ਯਾਰ।
ਜਾ ਹੁਣ
ਉਹ ਨਹੀਂ ਗੋਪੀ,
ਕਿੰਨੇ ਦੇ ਕਰਤੇ?
ਬਾਰਾਂ ਹਜ਼ਾਰ ਦੇ ਜੀ।
ਕੁਛ ਨਹੀਂ ਆਉਂਦਾ ਆਪਣੀ।
ਉਹ ਬਾ ਠੀਕ ਆ,
ਉਹ ਨਹੀਂ ਆਉਂਦਾ, ਨਹੀਂ ਆਉਂਦਾ, ਕੁਛ ਨਹੀਂ ਆਉਂਦਾ।
ਚੱਲ ਲਿਖਾਈਏ ਕਰਦਾ, ਲੈ ਲੈ ਬਾਰਾਂ
ਸਾਢੇ ਬਾਰਾਂ ਨਾਲੇ ਆਂਦਾ ਸੀ ਤੂੰ।
ਨਹੀਂ ਆਉਂਦਾ, ਉਹ ਨਹੀਂ ਥੋੜੀ।
ਬਰਾ
ਕਿੰਨੇ ਦੇ ਫਿਰ ਕਹਿਣਾ ਹੈ?
ਜਾਂ ਸਾਢੇ ਬਾਰਾਂ ਦੇ ਹੋ ਗਏ ਯਾਰ।
ਸਾਢੇ ਬਾਰਾਂ ਦੇ ਹੋ ਗਏ ਯਾਰ, ਜਾ ਰੱਖ।
ਉਹ ਨਹੀਂ,
ਲੈ ਫੜ।
ਕਿੰਨੇ ਦੇ ਹੁੰਨੇ ਆ?
ਨਹੀਂ ਨਹੀਂ, ਆਪਣੀ ਮੰਡੀ ਚ ਆਇਆ ਹੁਣ ਬੰਦਾ।
ਫੁੱਟਣ ਮਾਰਦੇ ਨੇ ਪੰਜ ਸੌ।
ਪੰਦਰਾਂ ਦੇ
ਓ ਯਾਰ ਮਾਨ ਰੱਖ ਲੋ ਉਹਦਾ, ਕੋਈ ਨਹੀਂ।
ਪੰਦਰਾਂ ਪੰਦਰਾਂ ਦੇ ਨੇ।
ਪੰਦਰਾਂ ਕਹੀ ਜਾਂਦਾ। ਲੈ ਯਾਰ ਜੀ, ਆਪਣੇ ਚੱਪ ਜਾ, ਤੇਰਾਂ ਹਜ਼ਾਰ ਦੇ ਹੋ ਗਏ ਯਾਰ, ਜਾ ਜਾ
ਉਹ ਫੜਾ ਯਾਰ ਦੇ। ਨਹੀਂ ਯਾਰ, ਨਹੀਂ, ਉਹ ਨਹੀਂ ਬਾਈ ਮੇਰੇ
ਚੱਲ ਹੋ ਗਏ ਯਾਰ, ਹੋ ਗਏ ਹੋ ਗਏ ਤੇਰਾਂ।
ਹੋ ਗਏ ਜਾਂ ਤੇਰਾਂ ਹਜ਼ਾਰ ਦੇ, ਜਾ ਪੰਜ ਸੌ ਤਾਂ ਦੇ।
ਲੈ ਲੈ।
ਕੁਛ ਨਾ ਕੁਛ ਤਾਂ ਦੇ, ਬਿਆਨਾ ਤਾਂ ਦੇ ਉਹਦਾ।
ਉਹ ਪਰਚੀ ਆਉਣ ਤਾਂ ਦਈਏ, ਹੁਣ ਤਾਂ ਦਵਾਵਾਂ।
ਉਹ ਲਿਖਾਈ ਤੁਸੀਂ ਦੇਣੀ ਆ।
ਅਰੇ ਪੁੱਟੋ ਰਹਿਣ ਦੇ ਯਾਰ,
ਲਿਖਾਈ ਸੌਦਾ ਹੋ ਗਿਆ harikekalan bakramandi ਦੇ, ਜਿਹਨੂੰ ਵੱਡੇ ਹਰੀਕੇ ਵੀ ਕਿਹਾ ਜਾਂਦਾ, ਤੇ ਭੁੱਟੋ ਨੇ ਇਹ ਜਾਨਵਰ ਲੈ ਲਏ।
ਇੱਕ ਤਾਂ ਅੱਖੇ ਨਹੀਂ ਲੱਗਦਾ ਲਿਖਾਈ।
ਸਾਢੇ ਬਾਰਾਂ ਦੇ ਕੀਤੇ ਕਿ ਤੇਰਾਂ ਦੇ?
ਤੇਰਾਂ ਹਜ਼ਾਰ ਦੇ ਜੀ।
ਤੇਰਾਂ ਹਜ਼ਾਰ ਦੇ ਕੀਤੇ ਆ ਜੀ।
ਆ ਲੈ
ਲਿਖਾਈ ਪਟੋਲੇ ਕਰਾਉਣੀ ਹੈ ਜੀ।
ਠੀਕ ਆ ਜੀ। ਲਓ ਯਾਰ ਦੋ ਬੱਕਰੇ ਆ ਬਾਈ ਗੁਰਪ੍ਰੀਤ ਗੋਪੀ ਕੋਲੇ। ਬਾਈ ਗੁਰਪ੍ਰੀਤ ਕੀ ਮੰਗਿਆ?
ਮੈਂ ਤਾਂ ਬਈ ਯਾਰ ਦੇਣ ਲੈਣੀ ਪੈਂਹਠ ਸੌ ਰੁਪਇਆ ਕਹਦਾ ਉਹਦਾ, ਕੱਲੇ ਦਾ ਕੱਲੇ ਦਾ।
ਪੈਂਹਠ ਸੌ ਦਾ ਤਾਂ ਹੈ ਨਹੀਂ ਗੁਰਪ੍ਰੀਤ, ਤੇਰਾ ਵੀ ਪੰਜ ਦਾ ਇਹਦਾ ਵੀ ਹੈ ਨਹੀਂਗਾ।
ਨਹੀਂ, ਆਪਾਂ ਦੇਣਾ ਹੀ ਲੈਣਾ।
ਉਹ ਕਰਤਾ ਲੈ, ਕਰਤਾ ਮੈਂ ਤਾਂ।
ਬਸ ਕਰਤਾ, ਚੁੱਪ ਕਰ, ਚੁੱਪ ਕਰਕੇ ਲੈ ਜਾ।
ਕਿੰਨੇ ਦਾ ਕਰਤਾ? ਕੱਲਾ ਲੈਂਦਾ ਪੁੱਟੋ?
ਹਾਂ ਹਾਂ,
ਕੱਲਾ ਕੱਲਾ
ਦਸ ਕੁ।
ਸਾਢੇ ਪੰਜ ਦਾ ਕਰਤਾ।
ਸਾਢੇ ਪੰਜ ਦਾ ਤਾਂ ਮੈਂ ਉੱਥੇ ਸੂਰੇ ਵਾਲੀ ਦੇ ਆਉਂਦਾ।
ਉਹ ਗੁਰਪ੍ਰੀਤ ਸੌਦਾ ਦੇ ਦਿਆ ਕਰੋ, ਚੁੱਪ ਕਰਕੇ ਬਹਿ ਜਾ, ਇੱਕ ਪਰਚੀ ਕਟਾ ਦਿਓ ਬਸ।
ਨਹੀਂ, ਉਹ ਤਾਂ ਗੱਲ ਠੀਕ ਆ, ਮੈਂ
ਸਹੀ ਆ ਯਾਰ।
ਸਹੀ ਹੈ ਯਾਰ, ਫੜਾ ਇੱਧਰ ਬਾਨੇ ਨੂੰ।
ਉੱਥੇ ਹੀ ਦੇ ਆਉਂਦਾ। ਨਹੀਂ ਧੱਕਾ ਯਾਰ, ਸਾਢੇ ਪੰਜ ਦਾ ਲੈ।
ਕਿੰਨੇ ਦਾ ਕਰਤਾ? ਆ ਬੱਕਰੇ ਦਾ ਸੌਦਾ ਸਿਰੇ ਚੜ ਗਿਆ ਸਾਢੇ ਪੰਜ ਹਜ਼ਾਰ ਦਾ।
ਇੱਧਰ ਲਿਆ ਇਹਨੂੰ।
ਤੇ ਅਗਲਾ ਸੌਦਾ ਤੁਹਾਨੂੰ ਬਾਈ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਅਗਾ ਲੈ ਰਿਹਾ, ਦੇਖ ਸਕਦੇ ਆ।
ਚੌਥਾ।
ਚੌਥਾ ਸੱਚ, ਹਾਂ ਚੌਥਾ, ਤਿੰਨ ਨਗ ਲੈ ਲਏ ਪੁੱਟੋ ਨੇ।
ਇਹ ਹਿਸਾਬ ਨਾਲ ਪੈਸੇ ਲੱਗੀ ਜਾਂਦੇ।
ਕਿੰਨੇ ਦੀ ਬਈ?
ਦੱਸੋ ਬਾਈ।
ਚਾਰ ਹਜ਼ਾਰ ਪੰਤਾਲੀ ਸੌ ਰੁਪਏ ਲੱਗੀ।
ਹੋਰ ਤੈਨੂੰ ਹਾਂਜੀ
ਗਿਆਰਾਂ ਹਜ਼ਾਰ
ਗਿਆਰਾਂ ਹਜ਼ਾਰ
ਤੇਰਾਂ ਹਜ਼ਾਰ ਦੇ ਤਾਂ ਦੋ ਵੇਚੇ ਉੱਡੇ ਉੱਡੇ ਤੇ ਤੂੰ ਇਹਦਾ ਗਿਆਰਾਂ ਮੰਗੀ ਜਾਂਦਾ।
ਦੁੱਧ ਦਿੰਦੀ ਹੈ ਯਾਰ।
ਛੇ ਦੀ ਪਾ ਯਾਰ, ਪੁੱਟੋ ਨੂੰ ਨੀ ਪੁੱਛਦਾ।
ਦੁੱਧ ਨੂੰ ਕਿਹੜਾ ਕੋਈ ਡੈਰੀ 'ਚ ਜਾਣੇ। ਹਾਂ, ਕਿੰਨੇ ਦੀ
ਛੇ ਦੀ ਕਿਉਂ ਪੁੱਟੋ ਖੜ ਗਿਆ?
ਨਹੀਂ ਹੋਣੀ।
ਪੁੱਟੋ ਵੀ ਪੁੱਟੋ ਵਾਲਾ ਮੁੱਲ ਲਾਇਆ ਨਾ।
ਕਿੰਨੇ ਦੀ ਫਿਰ ਹੋਊਗੀ?
ਮੇਰੇ ਸਾਹਮਣੇ ਵੱਧ ਲੱਗੇ ਆ ਇਹਦੇ ਪੈਸੇ,
ਕਿੰਨੇ ਲੱਗੇ ਐ?
ਬੰਦ।
ਇਹਦੇ ਬਹੁਤ ਲੱਗੇ ਆ ਪੈਸੇ, ਦਿੱਤੀ ਨਹੀਂ ਇਹਨੇ।
ਕਿੰਨੇ?
ਕਿੰਨੇ?
ਪਝੱਤਰ ਸੌ ਰੁਪਇਆ ਦਿੰਦੇ ਸੀ ਇਹਨੂੰ।
ਦੁੱਧ ਦਿੰਦੀ ਆ ਯਾਰ, ਘਰੇ ਬੱਚਾ ਰੱਜੀ ਜਾਂਦੀ।
ਪੈਂਹਠ ਸੌ ਦੀ ਚੱਲਦੀ ਆ।
ਨਹੀਂ ਚੱਲ ਨਹੀਂ
ਪੂਰੇ ਸਾਥੀ ਚੱਲਦੀ ਐ।
ਮੈਂ ਲੈਣੀ ਨਹੀਂ।
ਵੇਖ ਪਟਾਕਾ।
ਆ ਫੜ ਬੰਨ।
ਲੈ ਫੜ ਬੰਨ ਫਿਰ।
ਚਰਬੀ ਮੁੜ ਕੇ ਆਖਾਂ ਚਰਬੀ
ਬੋਲ ਵੀ ਕੀ ਮੰਗਿਆ ਇਹਦਾ?
ਤਿੰਨਾਂ ਹੀ ਕਰੂਗਾ।
ਤਿੰਨੇ ਕਿਹੜੀਆਂ ਕਿਹੜੀਆਂ ਵੇਖੀ ਐ ਨੂੰ ਹੀ ਬਾਈ ਨਾਨਕ।
ਹੋਰ ਦੋਨਾਂ ਹੀ ਪਾ ਦਾਂਗੇ ਹੁਣ ਕੀ ਫਿਰ ਇੱਕ ਪਾਸੇ ਤੋਂ। ਇੱਕ ਆਹ ਵੇ ਰੱਤੀ, ਇੱਕ ਆਹ ਪੱਠ ਜੀ,
ਇੱਕ ਹੋਰ ਹੀ
ਇੱਕ ਆਹ ਹੋ ਗਈ ਤੇ ਇੱਕ ਆਹ ਹੋ ਗਈ ਨਾਗਰੀ ਬਣ ਗਈ ਬਸ।
ਇੱਕ ਆਹ ਹੋ ਗਈ।
ਵਾਲੀ ਤਾਂ ਬਣੀ ਬਣਾਈ ਹੋਰ ਵੱਡ ਦਾ ਬੱਚੇ ਕਰੋ।
ਬੋਲ ਵੀ ਪੁੱਟੋ,
ਪੁੱਛ ਨੂੰ ਕੀ ਹੁੰਦਾ
ਕੀ ਮੰਗਿਆ ਬਈ ਤਿੰਨਾਂ ਦਾ?
ਚੱਲ ਨਹੀਂ ਲੈਣੀ ਆਪ
ਕਿੱਧਰ ਗਿਆ ਜਗਰੂਪ?
ਹਾਂ,
ਕੱਲੀ ਨੂੰ।
ਕਿਹੜੀ ਉਹ ਕੱਲੀ?
ਦੇਖ ਲੈ ਲੈ
ਹੂੰ
ਯਾਰ, ਤਿੰਨਾਂ ਦਾ ਹੀ ਨਿਬੇੜ ਪੁੱਟੋ ਯਾਰ।
ਕਿੰਨੇ ਬਾਹ ਪਾਉਣੀਆਂ ਦਾ ਹਲਾ ਵੀ
ਹੂੰ
ਬੋਲ ਯਾਰ, ਪੈਸੇ ਕਿੰਨੇ ਮੰਗੇ ਤੂੰ ਤਿੰਨਾਂ ਦੇ?
ਉਹ ਲੈਣੀ ਨੇ
ਖੜਤਾ ਜਾ, ਬੋਲ।
ਤਿੰਨੇ ਪਾਲਾ ਪੰਦਰਾਂ ਦੀਆਂ ਪਾਲਾ।
ਤਿੰਨੇ ਬਾਅਦ ਦੱਸਦੀਆਂ ਯਾਰ। ਜਾ ਪੁੱਛਿਆ ਇਹਨੂੰ ਪੁੱਟੋ।
ਹਾਂ ਠੀਕ ਆ,
ਕਿਉਂ ਪੁੱਟੋ?
ਪੱਠ ਹੀ ਆ ਵੀ ਇਹ।
ਠੀਕ ਆ। ਪੱਠਾ ਉਹ ਵੀ ਪੱਠ ਹੀ ਆ।
ਲੱਸੀ ਬਹੁਤ ਆ ਉਹਦੇ ਵਿੱਚ ਤਾਂ।
ਲੁੱਸੇ ਤਾਂ
ਲੱਸੀ
ਲਿੱਸਾ ਹੀ ਮੁੱਲ ਲਾਇਆ ਆਪਾਂ,
ਲੁੱਸੇ ਹੀ ਪੈਸੇ ਮੰਗੇ ਆ, ਲੁੱਸੇ ਕੋਈ ਕਿਹੜਾ ਕਿਹੜਾ ਸੱਤ ਸੱਤ ਹਜ਼ਾਰ ਮੰਗਿਆ।
ਪੈਰ ਦੀ ਭੀੜ ਆ, ਉਹਨੂੰ ਕੀ ਹੋਇਆ? ਉਹ ਖੜੀ ਆ ਤੇਰੇ ਸਾਹਮਣੇ, ਵੇਖ ਲੈ।
ਲਿੱਸਾ ਹੀ ਮੁੱਲ
ਨਹੀਂ ਨਹੀਂ, ਉਹ ਤਾਂ ਵੈਸੇ ਤਾਂ
ਹਾਂ ਹਾਂ,
ਲਾਇਆ ਆਪਾਂ।
ਪਾਠੀ ਆ, ਦੁਕਾਨ ਤੇ ਚੱਲਦੀ ਆ, ਵਧੀਆ ਗਏ ਕਿਹੜਾ ਕੋਈ ਏਡੀ ਐਡੀ ਵੀ ਨਹੀਂ
ਉਹੀ ਗੱਲ ਆ।
ਠੀਕ ਲਾਉਂਦੇ ਕਹਿੰਦੇ ਆ।
ਮਾੜੀ ਜਿੱਡੀ ਆਪਾਂ ਬਣਾਉਣੇ ਆ।
ਕੋਈ ਛੱਡਾਂ ਛੜਾਉਣ ਦਾ ਰੌਲਾ ਤਾਂ ਉਹ ਵੀ ਛੱਡੇ ਵੀ ਆਵਾਂਗੇ, ਖਰਚਾ ਪਾਣੀ ਦੇ ਤੇ ਕੋਈ ਚੱਕਰ ਨਹੀਂ,
ਪਾ ਦੱਸਦੀਆਂ ਯਾਰ ਤਿੰਨੇ।
ਹਾਂ ਮਾਰ ਹੱਥ, ਮਾਰ ਹੱਥ ਤੂੰ ਕਰਾ।
ਛੱਡ ਵੀ ਆਵਾਂਗੇ ਨਾ। ਮੈਂ ਦੱਸ
ਵੇਖੀ
ਹੂੰ
ਵੇਖੀ
ਤੇ ਮੈਂ ਕੱਢਿਆ ਨਹੀਂ ਬਾਈ ਯਾਰ ਕਿਸੇ ਦੇ ਵਿੱਚ। ਸਹੀ ਗੱਲ ਆ।
ਕਿੰਨੇ ਬਣਾ ਅੱਠ ਦੀਆਂ
ਤੜਕੇ ਲੀਆਂ ਮੈਂ ਇਹ ਉਵੇਂ ਲੱਦ ਲਿਆਂਦੀਆਂ। ਮੈਂ ਤੈਨੂੰ ਮੈਂ ਦੱਸੀ, ਸੱਚ ਦੱਸੀ ਜੱਗੇ, ਸੱਚ ਦੱਸੀ, ਮੈਂ ਤੇਰੇ ਨਾਲ ਨਹੀਂ ਮੰਗਾਇਆ ਪੁੱਟੂ
ਹਾਂ ਪੁੱਛਿਆ ਸੀ ਇਹਨੇ।
ਹਾਂ ਕਿਆ
ਨਹੀਂ, ਮੈਂ ਕਿਹਾ
ਕਿੰਨੇ ਅੱਠ ਦੀਆਂ ਪਾ
ਅੱਜ ਤਾਂ ਨਹੀਂ ਦੁਕਾਨ ਤੇ, ਅੱਜ ਤਾਂ ਉੱਥੇ ਹੀ ਹੋਣਾ ਸੀ ਦੁਕਾਨ ਤੇ ਹੀ।
ਚੱਲ ਉੱਧਰ ਜਾਣਾ ਸੀ। ਹਾਂ,
ਮੰਡੀ ਤੋਂ ਬਾਅਦ ਧੱਕਾਸ਼ਾਹੀ ਕਰਨੀ ਤੇਰੇ ਨਾਲ ਆਈ ਵੀ।
ਉਹ ਚਲਾ ਅੱਠ ਦੀਆਂ ਪਾ
ਇੰਨੇ ਬੰਦੇ ਸੁਣਦੇ, ਅੱਠ ਦੀਆਂ ਤੇ ਅੱਠ ਦੀਆਂ ਲੈ ਜਾ।
ਨਹੀਂ, ਦਸ ਦੀਆਂ ਮਕਾਈਆਂ
ਵਿੱਚ ਕੀ ਆ?
ਹਾਂ, ਐਵੇਂ
ਯਾਰ ਆਪਾਂ ਦਾ ਯਾਰ।
ਮੁਕਾ ਦੇ ਸਿਆਣੇ ਬੰਦੇ ਆਪੇ ਯਾਰ, ਮੁਕਾ ਦੇ ਯਾਰ, ਕਿੱਥੇ ਪਾਏ
ਹਾਂ ਮਾਲ ਮੁੱਲ ਹੁੰਦਾ ਤੂੰ ਕੌਣ ਦੇ ਦੂ ਯਾਰ?
ਲੈ ਪੁੱਟੋ ਸਾਈ ਫੜਾ ਯਾਰ।
ਸਾਈ ਦਾ ਦੇ ਦੇਣਾ, ਸਾਈ ਦਾ।
ਲੈ ਫੜਾ ਫੜਾ ਫੜਾ
ਭਾਵੇਂ ਚੋਦਾ ਛੇ ਹਜ਼ਾਰ ਪਚਵੰਜਾ ਸੌ ਦੀ ਆ ਕੱਲੀ ਖੜੀ ਆ, ਪੰਤਾਲੀ ਸੌ ਦੀ ਆ ਖੜੀ ਆ, ਚਲੋ ਪੈਂਤੀ ਸੌ ਦੀ ਉਹ ਮੰਨ ਲਾ, ਕੀ ਹੋ ਗਿਆ ਹਿਸਾਬ ਦਾ?
ਲੈ।
ਬਹੁਤ ਹੋ ਗਿਆ।
ਹਾਂ ਕੋਈ ਵੇਖ ਨਾ ਕਿਵੇਂ
ਗਿੰਨਾਂ ਦੇ ਰਹਿ ਗਏ ਤੇਰੇ ਤੇਰੇ ਗਿੰਨਾਂ ਦੇ ਰਹਿ ਗਏ, ਤੇਰੇ ਗਿੰਨਾਂ ਦੇ ਰਹਿ ਗਏ।
ਤੇਰਾਂ ਹਜ਼ਾਰ ਦੀਆਂ ਪਾਲਾ ਪਾਉਣੀਆਂ ਤਾਂ ਯਾਰ, ਤੇਰਾਂ ਹਜ਼ਾਰ ਦੀਆਂ ਪਾਲਾ ਤੇਰੇ ਵੱਲ ਯਾਰ।
ਖੜ ਜਾ ਯਾਰ ਪੁੱਟੋ ਯਾਰ।
ਵੀ ਵੀ ਇੱਕ ਦਿਨ ਦਾ ਬੱਕਰੀ।
ਸਹੀ
ਹਾਂ
ਲੈ ਬਾਈ ਵੱਡੇ ਵਪਾਰੀ ਵੀ ਆ ਗਏ ਆਪਣੇ।
ਆਲਮੋਸਟ ਵਾਹ ਹਰ ਦਾ
ਸਾਢੇ ਅੱਠ ਦੀਆਂ ਬੱਬੂ ਲੈ ਵੇਖ ਯਾਰ, ਤਿੰਨੇ ਮੁਕਾ ਦੀਆਂ ਸਾਢੇ ਅੱਠ ਦੀਆਂ।
ਹਾਂ ਬਾਈ।
ਤਿੰਨ ਨਾਗ ਕੌਣ ਦੇ ਦੂੰ ਕਿਵੇਂ?
ਹੋਰ ਬਾਈ ਭੰਮੇ?
ਠੀਕ ਆ ਬਾਈ, ਵਧੀਆ ਬੱਬੂ।
ਹੋਰ
ਔਰ ਜੀ
ਮਹਾਰਾਜ ਜੀ, ਰਾਜੂ ਜੀ।
ਮਹਾਰਾਜ
ਮਹਾਰਾਜ ਮਹਾਰਾਜ ਮਹਾਰਾਜ, ਸਾਰਿਆਂ ਨੂੰ ਮਹਾਰਾਜ।
ਕਿਹਨੇ ਲੈਣਾ ਜਾਂਦਾ
ਉਹ ਤੇਰਾਂ ਕਹਿੰਦਾ,
ਤੇਰਾ ਕਿਹਨੇ ਲਾਏ?
ਮੈਂ ਪੰਦਰਾਂ ਆਖਿਆ, ਮੈਂ ਤੇਰਾਂ ਦੀਆਂ ਪਾ ਲਾ। ਤਿੰਨ ਨਾਗਾ
ਕਿਹੜੀਆਂ ਕਿਹੜੀਆਂ?
ਇਹ ਅੱਠ ਲਾਉਂਦਾ, ਮੈਂ ਸਾਢੇ ਅੱਠ ਕਰਦਾ।
ਬਾਈ ਯਾਰ। ਦੇਖੀ ਆ ਪੱਠ ਇੱਕ ਦਾ, ਇੱਕ ਆ ਬੱਕਰੀ ਖੜੀ ਆ, ਆ
ਇੱਕ ਆਹ ਪਾਠਾ, ਇੱਕ ਉਹ ਬੱਕਰੀ, ਇੱਕ ਆਹ ਬੱਕਰੀ ਆ।
ਤੂੰ ਆਇਆ ਨਾ ਬੱਕਰੇ ਰੱਖਣਾ
ਇੱਕ ਆ ਬੈਠੀ। ਤਿੰਨ ਨਾਗ ਕੌਣ ਦੇ ਦੂ?
ਬੱਕਰੇ ਛੋਟੇ ਆ, ਛੋਟੇ ਆ,
ਤੇਰੇ ਆ
ਸਾਢੇ ਅੱਠ ਦੀਆਂ ਆਖਤਾ ਬੱਬੂ
ਬੜੇ ਏਡੇ ਕਰਦੇ
ਮੈਂ ਪੰਦਰਾਂ ਕਹਿ ਕੇ ਮੈਂ ਤੇਰਾਂ ਦੀਆਂ ਪਾ ਲਾ।
ਆ।
ਉਹ ਕੀ ਪਰ
ਉੱਥੇ ਮੁੱਕਣੀ
ਚੱਲ ਨਵੇੜ ਗੁਰਪ੍ਰੀਤ।
ਨਵੇੜੀ ਭੁੱਟੋ ਝੱਲੇ ਯਾਰ,
ਯਾਰ
ਭੁੱਟੋ ਯਾਰ, ਐ ਨਾ ਕਰਿਆ ਕਰ ਤੂੰ।
ਛੋਟੇ ਆ ਕਰ ਲਓ ਫਿਰ ਕਰਦੇ ਆ ਉਹ।
ਭੁੱਟੋ ਝੱਲੇ ਯਾਰ। ਆਲਾ ਵਾਲੇ ਯਾਰ, ਬਾ ਇੱਕ ਹੀ ਗੱਲ ਕਹਿਣੀ ਆ, ਜਿਆਦਾ ਭੁੱਟੋ ਭਾਜੂ ਜਾਂ ਤੂੰ ਭੱਜੇਗਾ।
ਹੂੰ
ਨੌ
ਨਹੀਂ ਵੱਧਦਾ ਨਹੀਂ,
ਨੋ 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 ਨੋ, ਕੋਈ ਨੀ ਕੋਈ
ਹਜ਼ਾਰ ਦੀਆਂ ਹੋ ਗਈਆਂ ਗੱਲ ਬਸ ਸਹੀ ਆ।
ਸਾਰਾ ਕੋ ਓਕੇ ਆ, ਬੇਫਿਕਰ ਟੈਨਸ਼ਨ
ਅੱਠ ਕਿੰਨੇ ਕਿੰਨੇ ਪਾਇਆ ਅੱਠ ਕਿੰਨੇ
ਹੈਂ
ਤੁਰਦੀ ਫਿਰਦੀ ਆ।
ਅੱਠ ਦੀਆਂ ਪਾਈਆਂ ਨੂੰ, ਕਿੰਨੇ ਅੱਠ ਦੀਆਂ ਪਾਈਆਂ
ਹੈਂ ਨੌ ਦੀਆਂ ਕੀਤੀਆਂ ਮੈਂ ਤਾਂ,
ਉਹਦਾ ਬਹੁਤ ਕਰੇਗਾ।
ਨੌ ਦੀਆਂ ਵੀ ਨਹੀਂ ਦਿੰਦਾ ਉਹ।
ਉਹ ਦਿੰਦਾ ਨੀ।
ਕੇ ਲਿਆਉਣੇ ਆ।
ਉਹ ਦੇ ਦੇ ਨੌ ਹਜ਼ਾਰ ਦੇ ਭਾਈ, ਜਾਣ
ਲਿਖਾਈ ਕਰਾਓ ਯਾਰ ਤਿੰਨਾਂ ਦੀ,
ਹਾਂ,
ਦੇ।
ਓ ਹੋ ਹੋ ਹੋ, ਕੀ ਕੀਤਾ ਹੁਣ?
ਉਹ ਜਾਣ ਦੇ ਪਰ
ਨੌ ਦੀਆਂ
ਉਹ ਨੌ ਦੀਆਂ ਕਰਕੇ ਪਰ ਜਾਣ ਦੇ।
ਉਹ ਦੇ ਦੇ ਕੋਈ ਹੋਰ ਫੜੀ ਨਾਗ
ਲਿਖਾਈ ਆਪੋ ਆਪਣੀ।
ਉਹ ਜਾਣ ਦੇ ਫੋਟਾ ਕਿਉਂ ਕਰੀ ਜਾਂਦਾ ਮੈਂ?
ਕਾ ਭੁੱਟੋ ਕਰਾ ਦੂ
ਆ।
ਚੱਲ ਯਾਰ ਭੁੱਟੋ ਲਿਖਾਈ ਕਰਾ ਦੂਗਾ ਯਾਰ
ਲਿਖਾਈ ਯਾਰ, ਲਿਖਾਈ ਭੁੱਟੋ ਕਰਾ ਦੂਗਾ ਬਾਕੀ ਯਾਰ,
ਕਰੀ ਜਾਂਦਾ ਭੈਣ ਚੋਦਾ ਪੰਗਾ
ਜਾਣ ਦੇ ਪਰੇ,
ਓਏ ਸਾਰੇ ਪੱਲੇ ਪੈਣਗੇ, ਜਾਨ ਲਿਖਾਈ
ਲਿਖਾਈ ਭੁੱਟੋ ਕਰਾ ਦੂਗਾ।
ਜਾਣ ਦੇ ਪਰੇ।
ਭੁੱਟੋ ਕਰਾ ਦਊ। ਚੱਲ
ਨੌ ਹਜ਼ਾਰ ਤਰਦਾ ਹੋ ਗਿਆ ਬਸ,
ਮੈਂ ਨਹੀਂ ਕਰਾਉਂਦਾ ਵੀ ਭਰਾਵਾ।
ਆ
ਲਿਖਾਈ ਕਰਾ ਲਓ।
ਉਹ ਮੰਨ ਜਾ।
ਭੁੱਟੋ, ਉਹਦਾ ਹਾਂ ਖਰਚਾ ਤੇਰਾ ਭਰ
ਮੈਂ ਲਿਖਾਈ
ਬਹੋ ਯਾਰ।
ਦੂਗਾ, ਖਰਚਾ ਭਰ ਦੂਗਾ, ਖਰਚਾ ਖਰਚੇ ਦਾ ਕੋਈ ਨਹੀਂ।
ਖਰਚਾ ਉਹਦਾ ਭਰ ਦੂਗਾ।